ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਹੀ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ।
ਹਾਂਜੀ, ਅਸੀਂ ਆਨੰਦ ਮਾਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਹੁੰਦੀ ਹੈ ਜੀ ਇਹਨਾਂ ਦੀ ਜੱਦੇ ਸੀ ਭਾਂਬਰੀ ਤੋਂ ਤੁਰੇ ਲੜਾਈ
ਵੀ ਖਮਾਣੋ ਵੱਜੂਗੀ ਬ੍ਰੇਕ ਹਾਂ।
ਵੀ ਵੀ ਖਮਾਣੋ ਬ੍ਰੇਕ ਤਾਂ ਵੱਜਣੀਆਂ ਵੀ ਮੈਂ ਲੈਣੀਆਂ ਦੋ ਚੁੰਨੀਆਂ ਜਿਹੜੀਆਂ ਡਾਈ ਜੀਆਂ ਕਰਾਉਣੀਆਂ।
ਹਾਂ
ਇਹ ਕਹਿੰਦੇ ਜੀ ਨਹੀਂ, ਤੂੰ ਕੱਪੜਿਆਂ ਦੀ ਦੁਕਾਨ 'ਚ ਵੜ ਹੀ ਨਹੀਂ ਸਕਦੀ ਅੱਜ।
ਕੱਪੜਾ ਦੀ ਦੁਕਾਨ 'ਚ ਵੜ ਹੀ ਨਹੀਂ ਸਕਦੀ ਜੀ। ਦੇਖੋ ਜੀ, ਰੋਪੜ ਤੇ ਲੱਤੇ ਤੇ ਇਹਨਾਂ ਨੇ ਸੂਟ, ਤੁਸੀਂ ਦੇਖੀ ਉਹ ਵੀਡੀਓ ਸਾਰਿਆਂ ਨੇ।
ਹਾਂ, ਫਿਰ ਉਹ ਸਿਆਲ 'ਚ ਸਵਾਉਣੇ ਆ।
ਹਾਂ, ਸਿਆਲ 'ਚ ਸੋਹਣੇ ਆ। ਫਿਰ ਉਹ ਤੋਂ ਬਾਅਦ ਜਿਹੜਾ ਆਫ ਕੈਮਰੇ ਦੇ ਵਿੱਚ ਅਹ ਉਹਨਾਂ ਵਾਸਤੇ ਉਹ ਲੱਤੀ ਜਿਹੜੀ ਥੱਲੇ ਲੈਸ ਲੱਗਦੀ ਹੁੰਦੀ, ਕਿਆ ਕਹਿੰਦੇ ਉਹਨੂੰ, ਲੈਸ
ਹੂੰ ਲਾਈਨਿੰਗ ਹੁੰਦਾ।
ਲੈਣੀ। ਉਹ ਗੱਲ ਗਈ ਆਈ ਜੀ।
ਹਾਂ, ਫਿਰ ਕੀ ਹੋ ਗਿਆ?
ਤੇ ਹਜੇ ਨਹੀਂ, ਉਹ ਤੈਨੂੰ ਕਿੰਨੇ ਕਿੰਨੇ ਚ ਪੈ ਗਈ ਉਹ?
ਉਹ ਕਿਆ ਲਾਈਨਿੰਗ ਢਾਈ ਢਾਈ ਸੌ 'ਚ।
ਪੈਂਹਠ ਰੁਪਏ ਮੀਟਰ ਆ, ਢਾਈ ਢਾਈ ਸੌ ਚ।
ਹਾਂ ਫਿਰ, ਹਾਂ ਫਿਰ ਢਾਈ ਮੀਟਰ ਕਮੀਜ਼ ਦੀ, ਢਾਈ ਮੀਟਰ ਸਲਵਾਰ ਦੀ, ਫਿਰ ਕਿੰਨੀ ਹੋਈ?
ਹਾਂ, ਫੇਰ ਲਾ
ਪੈਂਟ ਪੈਂਟ
ਪੈਂਹਠ ਪੈਂਹਠ ਕਰ। ਅੱਛਾ, ਫੋਨ ਚ ਹੁਣ ਕੱਢ ਲੈ ਇੱਕ ਮਿੰਟ।
ਇੱਕ ਸੌ ਸੱਤਰ, ਇੱਕ ਸੌ ਸੱਤਰ,
ਛੇ, ਹਾਂ, ਕਿੱਦਾਂ ਦੀ ਸੱਤਰ ਬਣਾਉਂਦੀ ਆ ਤੂੰ ਮੈਨੂੰ। ਇਹ ਹਿਸਾਬ ਕਿਤਾਬ ਚ ਕਰਦੀ ਸੀ ਗੜਬੜ। ਪੈਂਹਠ ਰੁਪਏ ਮੀਟਰ ਨਾਲ ਪਹਿਲਾਂ ਤਾਂ ਛੇ ਸੌ ਦੇ ਹਿਸਾਬ ਨਾਲ ਲਾ ਕੇ ਚੱਲ, ਦਸ ਮੀਟਰ ਦਾ ਹੋ ਗਿਆ
ਇੱਕ ਸੌ ਸੱਤਰ ਨਹੀਂ ਬਣਿਆ, ਗਲਤ ਲਾਤਾ।
ਛੇ ਸੌ ਤੇ ਖੜ ਜਾ, ਤਿੰਨ ਮੀ- ਉਹਦਾ ਪੰਜ ਮੀਟਰ ਦਾ ਹੋ ਗਿਆ ਤਿੰਨ ਸੌ। ਪੈਂ ਪੰਜ ਰੁਪਏ ਦੇ ਹਿਸਾਬ ਨਾਲ ਤਿੰਨ ਸੌ ਤੇ ਉੱਪਰ ਹੈ ਜੇ ਪੰਜ ਮੀਟਰ, ਪੰਜ ਤੀਏ ਪੰਦਰਾਂ, ਹਾਂ, ਤਿੰਨ ਸੌ ਪੱਚੀ ਰੁਪਏ ਦੀ ਉਹ ਆ ਗਈ।
ਤਿੰਨ ਸੌ ਪੱਚੀ ਰੁਪਏ ਦੀ ਆਈ। ਹਾਂ, ਫੇਰ
ਫੇਰ ਹਾਂ, ਅਹ ਉਹ ਹੋ ਗਿਆ ਸੂਟ ਤੇਰਾ ਕਿੰਨੇ ਦਾ? ਪੰਦਰਾਂ ਸੌ ਦਾ ਸੂਟ ਦਿੱਤਾ ਤਾਂ ਕਿੰਨੇ ਦਾ ਦਿੱਤਾ ਤਾਂ ਮੈਨੂੰ ਤਾਂ ਇਹ ਵੀ ਨਹੀਂ ਪਤਾ।
ਕਿਆ
ਸੂਟ ਕਿੰਨੇ ਦਾ ਦਿੱਤਾ ਤਾਂ ਉਹ?
ਪੰਦਰਾਂ ਸੌ ਤੋਂ
ਪੰਦਰਾਂ ਤੇ ਤਿੰਨ ਅਠਾਰਾਂ ਹੋ ਗਏ, ਅਠਾਰਾਂ ਤੇ ਪਲੱਸ ਚੁੰਨੀ ਕਿੰਨੇ ਦੀ ਆਉਣੀ ਹੁਣ?
ਚੁੰਨੀ ਆਉਣੀ ਆ ਦੋ ਸੌ ਦੀ।
ਹੈਂ, ਤੇ ਅਠਾਰਾਂ ਤੇ ਦੋ ਹੋ ਗਿਆ ਉੱਨੀ ਸੌ। ਫਿਰ ਸਵਾਈ ਕਿੰਨੀ ਦੇਣੀ ਹੈ?
ਉਹਨਾਂ ਨਾਲ ਨੂੰ ਚੁੰਨੀਆਂ ਨਹੀਂ ਲੈਣੀਆਂ, ਉਹਨਾਂ ਨਾਲ ਤਾਂ ਚੁੰਨੀਆਂ ਹੈਗੀਆਂ।
ਉਹਨਾਂ ਨਾਲ ਚੁੰਨੀਆਂ ਹੈਗੀਆਂ ਮਤਲਬ ਹੈ ਨਹੀਂ ਉਹਦੇ ਨਾਲ ਚੁੰਨੀਆਂ ਕਿੱਥੇ ਦੀਆਂ?
ਹਾਂ, ਹੋਰ ਸੂਟਾਂ ਨਾਲ ਚੁੰਨੀਆਂ ਲੈਣੀਆਂ। ਕਿਹੜੇ ਸੂਟਾਂ ਨਾਲ?
ਜਿਹੜੇ ਜੈਸਮੀਨ ਨਾਲ ਉਦਣ ਜੈਸਮੀਨ ਨੂੰ ਸੂਟ ਲੈਣ ਗਏ ਤੇ ਪੰਜਾਂ ਦਾ।
ਹਾਂ, ਫਿਰ ਉਹਨਾਂ ਨੇ ਚੁੰਨੀਆਂ ਲੱਤੀ ਨਹੀਂ ਤੀ, ਮੈਂ ਇੰਨੀ ਕਢਾਈ ਆ ਚੁੰਨੀ ਤੇ ਵਰਕ।
ਉਹ ਪਤਾ ਨਹੀਂ ਯਾਰ, ਵੀ ਤੁਹਾਡੇ ਹੋਰ ਸੂਟਾਂ ਨਾਲ ਕਿਹੜੇ ਨਾਲ ਚੁੰਨੀਆਂ ਨਹੀਂ ਹੈਗੀਆਂ ਸਾਲੀਆਂ।
ਉਹ ਹੈਗੀਆਂ ਨਹੀਂ ਸੀ, ਚੁੰਨੀਆਂ ਲੈਣੀਆਂ ਮੈਂ ਬਸ।
ਇਹਨਾਂ ਦਾ ਵੀ ਬਸ ਸਰਿਆ ਪਿਆ ਜੀ। ਮੇਰੀ ਤਾਂ ਅੱਗੇ ਮੇਰੀ ਤਾਂ ਸਮਝ ਤੇ ਬਾਹਰ ਆ ਕੰਮ।
ਉਹ ਸੂਟਾਂ ਨਾਲ ਤੁਸੀਂ ਉਹ ਸੂਟਾਂ ਨੂੰ ਭੁੱਲ ਜਾਓ, ਉਹ ਸੂਟ ਹੁਣ ਨਹੀਂ ਸਵਾਏ ਜਾਣੇ, ਉਹ ਸੂਟ ਜਾ ਕੇ ਸਵਾਉਂਗੇ ਗਿਆਰ੍ਹਵੇਂ ਮਹੀਨੇ ਚ ਅਸੀਂ।
ਹਾਂ, ਗਿਆਰ੍ਹਵੇਂ ਮਹੀਨੇ ਚ ਸੌਂਗੇ, ਜਦ ਤੱਕ ਸਾਲੇ ਟ੍ਰੈਂਡ ਹੋਰ ਹੋ ਜਾਣੇ, ਫਿਰ ਇਹਨਾਂ ਨੇ ਰੌਲਾ ਪਾਉਣਾ ਜੀ ਉਹ ਸੂਟ ਤਾਂ ਇਹ ਪੁਰਾਣੇ, ਇਹ ਡਿਜ਼ਾਈਨ, ਉਹ ਫਲਾਣਾ, ਇਹ ਢਮਕਾਣਾ।
ਨਾ ਟ੍ਰੈਂਡਿੰਗ ਸੂਟ ਵੀ ਲਵਾਂਗੇ, ਮਾੜੇ ਧੜੇ ਤਾਂ ਲੰਦੇ ਨਹੀਂ।
ਹੈਂ ਹਾਂ, ਤੇ ਇੱਕ ਇੱਕ ਜਿਹੜਾ ਇਹਦਾ ਸੂਟ ਆ ਜੀ ਜੈ- ਜੈਸਮੀਨ ਦੇ ਵਿਆਹ ਨੂੰ ਪਾਇਆ ਸੀ ਇਹਨੇ, ਜਿਹੜਾ ਵਿਆਹ ਵਾਲੇ ਦਿਨ ਪਾਇਆ ਸੀ। ਹੈਂ,
ਹਾਂ, ਉਹ ਫਿਰ ਦੁਕਾਨ 'ਚ ਪਿਆ ਮੇਰਾ ਹਜਾ ਵਿਚਾਰਾ ਰੁਲਦਾ।
ਉਹ ਰੁਲਦਾ ਕਾਹਨੂੰ ਜੀ, ਇਹ ਸੂਟ ਦੇ ਕੇ ਜੀ ਡਰੈਕਲਿਨ ਵਾਲਿਆਂ ਨੂੰ ਭੁੱਲ ਗਈ।
ਭੁੱਲ ਗਈ ਨਹੀਂ ਮੈਂ, ਭਰਜਾਈ ਨੂੰ ਦਿੱਤਾ ਤਾਂ ਆਪਣੀ ਨੂੰ।
ਹੈਂ, ਸਾਲ ਹੋ ਗਿਆ,
ਆਹ ਸਾਲ ਕਿੱਥੇ ਹੋਇਆ?
ਸਾਲ ਹੋ ਜਾਣਾ।
ਮਾਰਚ ਚ ਦਿੱਤਾ,
ਬਾਰ੍ਹਵੇਂ ਚ ਜੈਸਮੀਨ ਦਾ ਵਿਆਹ ਤਾਂ ਕਿੰਨਵਾਂ, ਅੱਠਵਾਂ ਮਹੀਨਾ ਚੱਲਦਾ ਹੈ, ਨੌਵਾਂ।
ਮਾਰਚ ਚ ਪਾਇਆ ਨਹੀਂ ਤਾਂ ਮੈਂ ਮੈਂ ਸਰਿੰਦਰ ਨੂੰ ਦੇ ਗਈ ਤੀ ਵੀ ਤੂੰ ਇਹਨੂੰ ਡਰੈਕਲੀਨ ਵਾਲੇ ਭਾਈ ਨੂੰ ਦੇ ਆਈ, ਉਹਨੇ ਦੇਤਾ, ਉਹ ਭੁੱਲ ਗਈ।
ਹਾਂ ਹਾਂ, ਉਧਰ ਸਾਡਾ ਕੱਛੂ ਰਾਮ ਸੌਂਗਾ ਜੀ, ਆ ਸਾਡਾ ਸੋਹਣਾ ਜਿਹਾ ਪੁੱਤ ਸੁੱਤਾ ਪਿਆ।
ਉਹਦੇ ਮੱਖੀਆਂ ਬਹਿਣ ਲੱਗ ਗਈਆਂ ਮੂੰਹ ਤੇ।
ਤੇ ਹੁਣ ਪਹੁੰਚ ਤਾਂ ਖਮਾਣੋਗੇ, ਇਹ ਕਹਿੰਦੀ ਖਮਾਣੋ ਜਾ ਕੇ ਬ੍ਰੇਕ ਮਾਰਨੀ, ਬ੍ਰੇਕ ਤਾਂ ਖਮਾਣੋ ਹੀ ਵੱਜੀ ਪਈ ਆ।
ਪਹਿਲਾਂ ਆਪਾਂ ਜਾਣਾ ਸੂ ਪਹਿਲਾਂ ਆਪਾਂ ਪਹਿਲਾਂ ਆਪਾਂ ਜਾਣਾ ਸੂਟਾਂ ਵਾਲੀ ਦੁਕਾਨਾਂ 'ਚ, ਚੁੰਨ ਉਹ ਕਨਾਈਏ ਦੀ ਦੁਕਾਨ 'ਚ ਜਾ ਕੇ ਆਉਂਦੇ ਚ ਚੁੰਨੀਆਂ ਲੈਣੀਆਂ ਹੋਈਆਂ, ਲੜੀ ਤਾਂ ਨਹੀਂ ਹੁੰਦਾ।
ਚਲੋ ਦੇਖਦੇ ਆ ਚੁੰਨੀ ਵਾਲਾ, ਇਹ ਇਹਨਾਂ ਨੂੰ ਤਾਂ ਪਤਾ ਕਿਆ ਵੀ ਇਹ ਸਿਸਟਮ ਐ ਨਹੀਂ।
ਆਹ ਕਿਆ ਕਰਿਆ ਹੋਇਆ? ਹਾਏ ਮੇਰੀ ਅੱਜ ਉਂਗਲੀ ਤੋੜਤੀ, ਹਾਏ ਟੁੱਟ ਗਈ।
ਮੈਂ ਅਹ ਮੈਂ ਹੁਣ ਕਿਆ ਕਰੀਏ, ਪਹਿਲਾਂ ਪਲਾਸਟਰ ਕਰਾ ਲਈਏ ਇਹਨੂੰ।
ਨਹੀਂ ਚੁੰਨੀ ਲੈ ਲੈਂਦੇ ਪਹਿਲਾਂ। ਚ
ਚੁੰਨੀ ਲੈ ਚੁੰਨੀ ਲੈ ਕੇ ਠੀਕ ਹੋ ਜਾਣਾ ਕੰਮ, ਆਏ ਨਹੀਂ ਠੀਕ ਹੋਣਾ ਹੈਗਾ।
ਚਲੋ
ਚਲੋ ਹੁਣ ਹੁਣ ਇੱਕ ਗੱਲ ਹੈਗੀ, ਹਾਸੀ ਮਜ਼ਾਕ ਤਾਂ ਜ਼ਿੰਦਗੀ ਦੇ ਵਿੱਚ ਚੱਲੀ ਹੋ ਜਾਂਦਾ, ਪਰ ਜਿਹੜੇ ਖਰਚੇ ਵੀ ਸਾਡੇ ਕੰਟਰੋਲ ਕਰਨੇ ਜ਼ਰੂਰੀ ਹੈ।
ਕੰਟਰੋਲ ਆ।
ਹੈਂ ਵੀ ਜੇ ਖਰਚੇ ਕੰਟਰੋਲ 'ਚ ਰਹਿਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਦੋ ਪੈਸੇ ਕਿਤੇ ਕੰਮ ਆ ਜਾਣਗੇ। ਵੀ ਜੇ ਆਪਾਂ ਖਰਚੇ ਖੁੱਲ੍ਹੇ ਕਰੀਏ ਫਿਰ ਤਾਂ ਆਪਣਾ ਹਾਲਾਤ ਭਾਈ ਤੁਹਾਨੂੰ ਪਤਾ ਹੀ ਕਿੱਕਣਾ ਚੱਲਦੇ ਕਿਵੇਂ।
ਤੁਹਾਨੂੰ ਪਤਾ ਇੱਕ ਬੰਦਾ ਜੇ ਉੱਠ ਖੜਿਆ ਸਾਰਾ ਬਾਜ਼ਾਰ ਖਰੀਦਣ ਨੂੰ ਤਿਆਰ ਹੋ ਜਾਣਾ।
ਗੱਡੀ ਸਟਾਰਟ ਕਰਨੀ ਪੈਣੀ, ਜਿਹੜੀ ਗੱਡੀ ਸਟਾਰਟ ਕਰਕੇ ਏਸੀ ਚਲਾਉਣਾ ਪੈਣਾ।
ਮੈਂ ਤਾਂ ਕੱਲੀਆਂ ਚੁੰਨੀਆਂ ਹੀ ਮੰਗਦੀ ਆ। ਜੈ ਹਾਂ, ਜੇ ਮੈਂ ਤਾਂ ਚੁੰਨੀ ਹੀ ਮੰਗਦੀ ਆ, ਬੰਦੇ ਤੋਂ ਤਾਂ ਬਹੁਤ ਕੁਛ ਮੰਗਣਾ। ਤਾਂ ਦੇਖ ਲਓ ਕਿੱਧਰ ਨੂੰ ਜਾਣਾ। ਉਹ ਵੀ ਮੰਗਣਾ ਵੀ ਦੂਜੀਆਂ ਚੀਜ਼ਾਂ ਜਿਹੜੀਆਂ ਉਹਨੂੰ ਖਰਾਬ ਕਰਨਗੀਆਂ।
ਚਲੋ ਚਲੋ ਠੀਕ ਆ ਜੀ, ਫਿਰ ਹੁਣ ਤੁਹਾਨੂੰ ਦੇਖਦੇ ਆ ਪਹਿਲਾਂ ਚੁੰਨੀਆਂ ਲੈਂਦੇ ਜਾ ਕੇ, ਫਿਰ ਕਿਆ ਬਣਦਾ ਅਗਲਾ ਪ੍ਰੋਗਰਾਮ। ਬਲੌਗ ਦੇ ਨਾਲ ਤੁਸੀਂ ਬਣੇ ਰਹੋ ਜੀ। ਹੁਣ ਬਾਕੀ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਜਦ ਗੰਨੇ ਦੇ ਖੇਤ 'ਚ ਵੜ ਜਾਂਦੇ ਫਿਰ ਗੰਨਾ ਤਾਂ ਉਲਝਾ ਦਿੰਦਾ ਕੰਮ।
ਬਸ ਹੁਣ ਇਹਨਾਂ ਨੇ ਕਹਿਣਾ ਇਹ ਤੀਵੀਂ ਦੁਕਾਨ ਚ ਵੱਜ ਗਏ ਜੇ ਫੜ ਚ ਚੰਦੀ ਆ ਪੈ।
ਠੀਕ ਹੈ ਜੀ।
ਇੱਕ ਫਰੋਜ਼ੀ ਹਰਾ ਜਿਹਾ ਲਿਆ ਮਣੀ ਜਿਹਾ ਲੈ ਕੇ ਗਏ ਤੇ ਅੱਗੇ ਸੇ ਕੱਪੜਾ।
ਬਿੱਲ ਪਿਆ ਹੁੰਦਾ ਬਿੱਲ ਪਿਆ।
ਮੈਂ ਤਾਂ ਲੱਗਦਾ ਲਾਈਟ ਜਿਹਾ।
ਮੈਚਿੰਗ ਸੂਟ ਹੈ ਕਾਟਨ ਦੇ ਮੈਚਿੰਗ ਸੂਟ ਹੈ, ਤਿੰਨ ਸਲਵਾਰ ਹੈ।
ਤਿੰਨ ਸਲਵਾਰ ਹੈਗੇ ਨੇ।
ਇਹਦੇ ਨਾਲ ਗ੍ਰੀਨ।
ਜਿਹੜਾ ਉਹ ਹਰਾ ਜਿਹਾ ਪਿਆ ਇੱਕ ਉਹ ਪਿੱਛੇ। ਨਹੀਂ ਇੱਧਰ ਆਓ, ਹਰਾ ਜਿਹਾ ਇਹਦੇ ਪਿੱਛੇ ਹੋ ਗਿਆ, ਪਿੱਛੇ ਪਿੱਛੇ ਉਹਦੇ ਜਿਹੜਾ ਆਪਾਂ ਪਹਿਲਾਂ ਹਾਂ ਹਰੇ ਦਾ ਉਹਦੀ ਅੱਛਾ ਚਿਕਨ ਦੀ ਸਲਵਾਰ ਆ ਗਈ ਨਾ।
ਚਿਕਨ ਦੀ ਸਲਵਾਰ ਹੈ, ਆਪ ਨੂੰ ਮਿਲ ਸਾਢੇ ਅੱਠ ਸੌ ਦੀ।
ਮੈਂ ਸੋਹਣਾ ਲੱਗੂ ਦੀਦੀ
ਕਿਹਦੇ ਵਾਸਤੇ ਲੈਣਾ ਮਨ ਤੁਸੀਂ?
ਦੀਦੀ ਲਈ।
ਦੇਖ ਲੈ ਕਾਹ ਡਿਜ਼ਾਈਨ ਇੱਧਰ ਆ ਵੀ ਠੀਕ ਆ ਕਲਰ ਤਾਂ।
ਠੀਕ ਆ ਕਲਰ ਤਾਂ
ਕਿਹੜਾ ਹੋਰ
ਕਾ ਕਲਰ ਵੀ ਆ।
ਇਹਦੇ ਨਾਲ ਦਾ ਤਾਂ ਹੈਗਾ ਉਹਨਾਂ ਕੋਲ ਕਲਰ।
ਹਮ, ਆਹ ਤਾਂ ਬਹੁਤ ਪਿਆਰਾ
ਹਾਂ,
ਆਹ ਖੋਲ ਕੇ ਦਿਖਾ ਇੱਕ ਮੈਨੂੰ ਦੀਦੀ ਲਈ ਤਾਂ ਹੀ ਠੀਕ ਲੱਗਦਾ,
ਆ ਵੀ ਠੀਕ ਆ ਕਲਰ।
ਨਾਲੇ ਹੈ ਨਹੀਂ ਉਹਨਾਂ ਕੋਲ ਰੰਗ।
ਹੂੰ
ਇਹ ਨਾ ਕੁੜੀ ਚ ਨੂੰ ਉੱਠੂਗਾ।
ਹੂੰ
ਇੱਕ ਤਾਂ ਆ ਕਰ ਦੋ, ਇੱਕ ਹੁਣ ਡਿਸਾਈਡ ਕਰਨੀ ਪਊ।
ਵਧੀਆ ਕੱਟੀ।
ਆ ਸਾਈਡ ਕਰੋ ਕਿਹੜਾ ਲਈਏ। ਹੋਰ ਦਿਖਾ ਦੇ ਵੀਰ ਰੰਗ।
ਇੱਥੇ ਤਾਂ ਕਲਰ ਬਹੁਤ ਪਏ ਆ। ਕੋਈ ਹੋਰ
ਤੂੰ ਤਾਂ ਜਾਂ ਨਹੀਂ ਰੰਗ ਇਹ।
ਡਾਰਕ ਦਾ ਕਲਰ ਦੇਖ, ਡਾਰਕ ਲਾਈਟ ਜਿਹਾ ਨਾ ਕੱਢੋ, ਡਾਰਕ ਦਾ ਕੱਢੋ ਕੋਈ ਐਨ। ਇਹ ਤਾਂ ਪਏ ਹੀ ਬਹੁਤ ਆ।
ਆਹ ਤਾਂ ਕੋਈ ਦੀਦੀ ਨਾਲ ਦੇ
ਇਹਦਾ ਜਿਹੜਾ ਕਟਾ ਲਿਆ ਉਹੀ ਕਲਰ ਹੋ ਗਿਆ ਉਹਦੇ ਨਾਲ ਦਾ ਹੀ। ਨਹੀਂ ਰਹਿਣ ਦੇ ਵੀ। ਉਹ ਦੇ ਦਿੱਤਾ ਸੰਦੀਪ।
ਉਹ ਸਾਰੇ ਨਾ ਦੂਜੇ ਆ,
ਹਾਂ,
ਮੈਂ ਨਹੀਂ ਕਰਦੇ।
ਅੱਛਾ ਲਾਈਨਿੰਗ ਵਾਲੇ ਆ। ਆ ਵੀ ਠੀਕ ਆ ਕਲਰ।
ਬਹੁਤ ਵਧੀਆ ਰੰਗ।
ਇਹਦਾ ਕਲਰ ਕੁਲਰ ਤਾਂ ਨਹੀਂ ਫਿੱਟਦਾ?
ਨਹੀਂ ਨਹੀਂ, ਪੱਕਾ ਰੰਗ।
ਪੱਕਾ ਰੰਗ ਆ? ਵੀਡੀਓ ਕਾਲ ਕਰਕੇ ਦੇਖ ਲੈ ਇੱਕ ਵਾਰ,
ਚੈੱਕ ਕਰਦੀ ਆ।
ਤੇ ਬਾਅਦ ਵਿੱਚ ਕਿਤੇ ਨਾ। ਆਹ ਸੂਟ ਤਾਂ ਵਧੀਆ ਲੱਗਣਾ ਸੰਦੀਪ, ਆਹ ਦਾ ਕਲਰ ਵਧੀਆ। ਇੱਕ ਆਹ ਕੱਢ ਤਲਾ। ਆਹ ਤਾਂ ਮੈਨੂੰ ਲੱਗਦਾ ਇਹ ਆਹ ਕੱਪੜੇ ਦਾ ਫਰਕ ਹੈ ਯਾਰ। ਆਹ ਕੱਪੜਾ ਮੁਲਾਇਮ ਪਿਆ।
ਇਹ ਧੋਤੇ ਤੇ ਨਰਮ ਹੋਣਾ।
ਅੱਛਾ, ਧੋਤੇ ਤੇ ਨਰਮ ਹੋਊਗਾ ਇਹ। ਹਰੀ ਸਲਵਾਰ, ਹਰੇ ਨਾਲ ਇਹਦੇ ਨਾਲ ਪਿੰਕ ਚੁੰਨੀ ਹੋ ਜੂਗੀ ਜਾਂ ਵਾਈਟ ਜਾਂ ਬਲੈਕ ਆ ਜੂਗੀ ਥੋੜ੍ਹੀ ਬਹੁਤੀ। ਹਾਂ, ਉਹ ਕਿਹੜਾ ਉਹਨਾਂ ਦਾ ਵੀਡੀਓ ਕਾਲ ਚੱਕਣੀ, ਸਵਿਚ ਆਫ ਫੋਨ ਤਾਂ ਮੈਂ ਕਰਦਾ ਤਾਂ ਸਵੇਰੇ ਫੋਨ।
ਦੀਦੀ ਦਾ ਨੰਬਰ ਨਹੀਂ ਲੱਭਣ। ਹੁਣ ਚਾਰਜ ਨਹੀਂ ਕਰਿਆ।
ਮੈਨੂੰ ਤਾਂ ਲੱਗਦਾ ਨਹੀਂ ਹੋਇਆ ਹੋਣਾ ਕਿ ਉਹਨਾਂ ਨੂੰ ਉਹੀ ਤਾਂ ਆਦਤ ਆ, ਫੋਨ ਵਰਤ ਹੀ ਜਾਣਾ, ਚਾਰਜ ਨਹੀਂ ਲਾਉਣਾ ਉਹਨੂੰ ਬਸ।
ਸੰਦੀਪ, ਆਹ ਕਲਰ ਮੈਨੂੰ ਠੀਕ ਲੱਗਿਆ। ਉਹ ਕਿਸੇ ਦਾ ਉਹ ਲਾਈਟਾਂ 'ਚ ਕਲਰ ਕੁਛ ਹੋਰ ਲੱਗਦਾ ਜਾਂ ਬਾਹਰ ਜਾ ਕੇ ਦੇਖਣਾ ਕੁਛ ਹੋਰ ਲੱਗਣਾ।
ਹਮ, ਸੋਹਣਾ ਲੱਗੂਗਾ ਮੇਰੇ ਤੇ ਮਾੜਾ।
ਹੈਂ, ਠੀਕ ਠੀਕ। ਮਾੜਾ ਕਲਰ ਤਾਂ ਕੋਈ ਵੀ ਨਹੀਂ, ਸਾਡੀ ਸੋਚ ਮਾੜੀ ਹੋ ਜਾਂਦੀ ਹੈ। ਹਾਂ, ਅਜੇ ਨੰਬਰ ਹੀ ਨਹੀਂ ਲੱਭਿਆ ਤੈਨੂੰ।
ਹੁਣ ਲੱਭਿਆ ਜਰਾ।
ਜਾਇਆ ਜਾਇਆ ਕਿੱਥੇ ਜਾਇਆ ਜਾਇਆ।
ਇਹ ਨੀਲਾ ਕਿ ਬਲੈਕ ਹੈ ਇਹ?
ਬਲੈਕ ਨੀਲਾ ਜਿਹਾ ਤੋਤੇ ਤੇ ਗਾੜਾ ਹੋਣਾ ਨਾ।
ਮੈਂ ਤਾਂ ਆ ਵੀ ਠੀਕ ਤਾਂ ਕਲਰ ਆ। ਬੈਲ ਜਾਂਦੀ ਹੈ, ਰਿੰਗ ਦੇਖ ਲੈ ਉੱਪਰ ਕਿ ਕਾਲਿੰਗ ਆ।
ਨਹੀਂ ਜਾਂਦੀ।
ਬਸ ਬਸ ਸਿੱਧਾ ਫੋਨ ਲਾ ਕੇ ਦੇਖ ਲੈ ਇੱਕ ਵਾਰ, ਤਾਂ ਪਤਾ ਲੱਗੂਗਾ ਵੀ ਕਿਵੇਂ ਕਿਵੇਂ ਨਹੀਂ।
ਉਹ ਕਲਰ ਵੀ ਸੋਹਣਾ ਉਹਦਾ।
ਕਿਹੜਾ ਪਿੰਕ?
ਹੂੰ।
ਉਹ ਨਾ ਨਾ,
ਸੁੱਚਾ ਪਿਆ।
ਬਾਈ ਨੂੰ ਕਰਕੇ ਦੇਖ ਲੈ ਘਰੇ ਆ ਬਾਈ ਘਰ ਆ ਤਾਂ ਫਿਰ ਸਮਝ ਲਾ ਤੇਰੀ ਗੱਲ ਹੋ ਜੂ, ਨਹੀਂ ਵਾਹਿਗੁਰੂ ਵਾਹਿਗੁਰੂ ਆ। ਹੂੰ
ਬਾਈ ਦਾ ਵੀ ਲੱਗਦਾ।
ਲੱਗਦਾ ਹੀ ਨਹੀਂ। ਲਓ ਜੀ, ਇਹ ਕਹਿੰਦੇ ਉਹ ਸੂਟ ਜਿਹੜੇ ਪਹਿਲਾਂ ਲੈ ਕੇ ਆਏ ਤੇ ਉਹ ਮਹਿੰਗੇ ਆ, ਇਹ ਘਰ ਵਾਸਤੇ ਸਸਤੇ ਸੂਟ ਆ। ਜਾਂ ਆਹ ਸੂਟ
ਵੀਰ ਜੀ ਘਰੇ ਸੀਗੇ ਕਰਾਏ।
ਵੀਡੀਓ ਕਾਲ ਕਰ ਦੂਗਾ।
ਮੈਂ ਵੀਡੀਓ ਕਾਲ ਕਰਨ ਨੂੰ ਕਹਿੰਦੀ, ਤੁਹਾਡਾ ਫੋਨ ਸੁੱਚ ਆਫ ਆ ਸਵੇਰ ਦਾ। ਹਾਂ।
ਕਿਆ ਕਹਿੰਦੇ?
ਵੀਰ ਜੀ ਵਾਲੇ ਤੇ ਕਰ।
ਹੁਣ ਉਹ ਕਿਹੜਾ ਸੌਖਾ ਜਿਹਾ ਲੱਭ ਜਾਣਾ ਨੰਬਰ ਤੈਨੂੰ ਵਿੱਚ ਤੇ ਵੀਡੀਓ ਕਾਲ ਕਰੀ ਹੋਣੀ। ਉੱਥੇ ਤਾਂ ਸਿੱਧੇ ਹੀ ਨੰਬਰ ਖੋਲ ਲੈਂਦੀ, ਉੱਥੇ ਤਾਂ ਥੱਲੇ ਨਿਕਲ ਆਉਂਦਾ WhatsApp calling.
ਨਹੀਂ, ਵੀਰ ਜੀ ਨੇ ਮੈਂ ਮੈਸੇਜ ਕਰਿਆ ਤਾਂ।
ਚਲੋ।
ਹੈਪੀ ਬਰਥਡੇ ਨਹੀਂ ਸੀ ਵਿਸ਼ ਕੀਤਾ।
ਹਾਂ
ਵੀਰ ਜੀ ਜਦ ਉੱਥੇ ਨੂੰ ਗਏ ਤੇ ਬਾਗੜ ਨੂੰ।
ਹਾਂ, ਬਾਗੜ ਸਰਕਾਰ।
ਹੁਣ ਚੱਕ ਲੱਗਿਆ।
ਡਿਸਾਈਡ ਕਰਨਾ ਔਖਾ ਹੈ ਜੀ, ਡਿਸਾਈਡ ਕਰਨਾ ਔਖਾ ਹੈ।
ਆਹਾ, ਠੀਕ ਹੈ। ਚੁੰਨੀ ਤਾਂ ਡਾਈ ਕਰਾਉਣੀ ਪੈਣੀ, ਜਿਹੋ ਜੀ ਮਰਜ਼ੀ ਕਰਾ ਲਾ, ਚਾਹੇ ਜਾਮਣੀ ਕਰਾ ਲਾ।
ਚਾਹੇ ਵਾਈਟ ਕਰਾ ਲਓ, ਚਾਹੇ ਗ੍ਰੀਨ ਕਰਾ ਲਓ।
ਠੀਕ ਹੈ, ਕਾ ਕਰ ਠੀਕ ਹੈ।
ਕਹਿੰਦੀ ਲੈਣੀਆਂ ਚੁੰਨੀਆਂ,
ਲੈਣੀਆਂ ਚੁੰਨੀਆਂ ਵੀ
ਲੈ ਲੈ ਸੂਟ।
ਵੀਰੇ, ਚੁੰਨੀਆਂ ਵੀ ਦਿਖਾ ਦੇ ਮੈਨੂੰ ਪਿਓਰ ਦੀ।
ਜਿਹੜੀ ਪਿਓਰ ਦੀ
ਹਾਂ, ਕੀ ਕੀ ਰੇਟ ਆ?
ਦੋ ਸੌ ਢਾਈ ਸੌ।
ਦੋ ਸੌ ਵਾਲੀ ਉਹ ਦਿਖਾ ਦੇ। ਪਿਓਰ ਦੀ ਉਹ ਨਹੀਂ, ਪਿਓਰ ਦੀ ਉਹ ਤੁਸੀਂ ਲੈਣਾ।
ਹੁਣ ਵੀ ਪੰਜਾਹ ਰੁਪਏ ਪਿੱਛੇ ਕਰੋ ਘੱਟਦੀ ਪਿੱਛੇ। ਉਹਦਾ ਕਿਆ ਦੋ ਢਾਈ ਸੌ ਦਾ ਮਤਲਬ ਫਰਕ ਕਿਆ ਹੈ?
ਬਸ ਉਹ ਚੀਜ਼ ਤੇ ਹੁੰਦੀ ਮੇਰੇ ਹੁੰਦੀ ਤੇ
ਹੈਂ? ਨਹੀਂ ਫਰਕ ਹੋਊਗਾ, ਪੁੱਛਣਾ ਮੈਂ ਹੁਣ।
ਪੁੱਛ ਲਓ।
ਗੰਨਾ ਪਾਣੀ ਲਿਆ ਦੇ ਇੱਧਰ।
ਹਾਂ ਉਸਤਾਦ, ਢਾਈ ਸੌ ਵਾਲੀ ਚ ਕਿਆ ਹੈ, ਦੋ ਸੌ ਵਾਲੀ ਚ ਕਿਆ ਹੈ?
ਉਹ ਫਰਕ ਆ ਵੀਰੇ ਕੁਆਲਿਟੀ ਦਾ।
ਮਤਲਬ ਕਿੱਦਾਂ ਉਹ ਉਹ ਟਾਈਮ ਵੱਧ ਕੱਢਦੀਆਂ, ਕਿਆ ਕਰਦੀਆਂ ਵੀ ਉਹ?
ਹੈ ਤਾਂ ਦੋਨੇ ਕੱਢਦੀਆਂ।
ਨਹੀਂ ਫਰਕ ਆਹ ਲਿਆ ਰੁਪਏ
ਹੋਰ ਕੱਢ ਲਿਆ ਤਾਂ ਥਾਨ ਉਹਨਾਂ ਦਾ ਪੰਜ ਸੌ ਵਾਲੀ ਚ ਨਹੀਂ। ਜਿਹੜੀ ਆਪਾਂ ਨੂੰ ਦਿਖਾਉਣੀ ਤੀ ਉਹ ਤਾਂ ਸੂਟ ਤਾਂ ਵੀ ਵਧੀਆ ਤਾਂ ਇੱਕ।
ਲਿਆ ਦੋ।
ਹਾਂ ਲਿਆ ਦੋ। ਹਾਂ
ਢਾਈ ਸੌ ਆਹ ਦੇ ਪਿਆ ਚੱਕ।
ਇਹ ਢਾਈ ਸੌ ਦੀ ਹੈ। ਇਹਦਾ ਦੇਖਣਾ ਫਰਕ ਦੇਖਣਾ ਹੁਣ ਦੱਸਣ ਦੇਖਣਾ ਵੀ ਫਰਕ ਕਿਆ ਹੈ। ਇਹੋ ਜਿਹੀ ਅਸੀਂ ਪਹਿਲਾਂ ਛੋਟੇ ਜਿਹੇ ਹੁੰਦੇ ਜਦ ਸੇਮੀਆਂ ਵੱਟਦੇ ਹੁੰਦੇ ਤੇ ਨਾ, ਇਹੋ ਜਿਹੀ ਚੁੰਨੀਆਂ 'ਚ ਮੈਂ ਆਟਾ ਛਾਣਦੇ ਹੁੰਦੇ ਤੇ ਮੈਦਾ, ਆਟਾ ਛਾਣ ਕੇ ਮੈਦਾ ਬਣ ਜਾਂਦਾ, ਬਰੀਕ ਹੋ ਜਾਂਦਾ।
ਮੈਦਾ।
ਇਹ ਇਹਦਾ ਇਹ ਦੇਖਣ ਨੂੰ ਤਾਂ ਆਹੀ ਵਧੀਆ ਲੱਗਦੀ ਹੈ ਮੈਨੂੰ, ਸ- ਚਮਕ ਜੀ ਵੀ ਵੱਧ ਆ।
ਇਹ ਦੋ ਸੌ ਦਾ।
ਕਿ ਇਹਦੇ 'ਚ ਕੋਈ ਫਰਕ ਕਿਆ ਹੈ? ਇਹ
ਕੁਆਲਿਟੀ ਦਾ ਫਰਕ।
ਹਾਂ ਕਿਆ
ਪਿਓਰ ਦੀ ਹੋਈ ਵੀ।
ਪਿਓਰ ਦੀ ਤਾਂ ਹੈਗੀ ਹੈ, ਕਿ ਵਜ੍ਹਾ ਤਾਂ ਹੋਊਗੀ ਪੰਜਾਹ ਰੁਪਏ ਵਧਣ ਦਾ ਰੇਟ। ਇਹ ਤਾਂ ਹੁਣ ਬਾਈ ਪਤਾ ਨਹੀਂ ਕਿਆ। ਲੈ ਲਾ ਜਿਹੜੀ ਲੈਣੀ ਆ ਬਾਈ, ਸੌ ਰੁਪਏ ਦਾ ਫਰਕ ਆਉਂ ਵੀ ਤਾਂ ਸੌ ਰੁਪਏ ਦੇ ਕੁਲਚੇ ਖਾਏ ਜਾਣੇ।
ਛੱਬੀਆਂ ਭਰ
ਇੱਕ ਚੁੰਨੀ ਲੈਣੀ ਹੈ,
ਛੱਬੀਆਂ ਭਰਨੀਆਂ ਇਹਨਾਂ ਦੀਆਂ, ਕੱਪੜੇ ਭੇਜ
ਕਿੰਨੀਆਂ ਲੈਣੀਆਂ?
ਦੋ ਦਿੱਤੇ ਹੋਏ ਆ, ਉਹਨਾਂ ਦੀਆਂ ਲੈਣੀਆਂ ਦੋ।
ਮੰਗਦੇ ਆ।
ਹਾਂ
ਭਰ ਲਓ ਛੱਬੀਆਂ।
ਠੀਕ ਆ, ਦੋ ਆ, ਚਾਰ ਚੁੰਨੀਆਂ ਲੈਣੀਆਂ।
ਫਿਰ ਦੋ ਸੌ ਦਾ ਫਰਕ ਪੈ ਜੂ,
ਕੋਈ ਐਸ ਉਸ ਦੀ ਗੋਲੀ ਪਾ ਲਓ, ਭਰਨੇ ਤਾਂ ਨਹੀਂ।
ਇਹ ਵੀ ਗੱਲ ਆ, ਆਹੀ ਕਰ ਦੇ ਵੀਰੇ ਚਾਰ।
ਫਿਰ ਕਿੰਨੇ ਕੁ ਦਾ ਫਰਕ ਪੈ ਜਾਣਾ? ਜਾਂ ਪੰਜ ਸੌ ਦਾ ਪੀਜ਼ਾ ਲੈਣ ਲੱਗੇ ਨਹੀਂ ਸੋਚਦੇ।
ਐਸ ਉਸ ਦੀ ਗੋਲੀ ਪਾ ਲਓ, ਕੋਈ ਭਰਨਾ।
ਇਹ ਸੋਚਣਾ ਪੈਂਦਾ।
ਹਾਂ ਫਿਰ ਆ ਇਹਨੂੰ ਕਾਹਨੂੰ ਸੋਚਦੇ?
ਚਾਰ ਕਰ ਦੇ, ਚਾਰ।
ਢਾਈ ਸੌ ਲਈ ਜੀ।
ਹੂੰ।
ਬਿੱਲ ਵਿੱਚ ਚਾਚੇ ਦੇ
ਇੱਕੋ ਹੀ ਬਿੱਲ ਆ ਸਾਰਿਆਂ ਦਾ। ਉਹ ਜਾਮਨੀ ਜਿਹੇ ਸੂਟ ਦਿਖਾਇਆ ਜਿਹੜਾ ਪਿੱਛੇ ਪਿਆ, ਇਹ ਕਿੰਨਾ ਸੋਹਣਾ ਸੂਟ। ਇਹ ਮੈਂ ਦੇਖਿਆ ਤਾਂ ਪਾਇਆ,
ਇਹਦੇ ਵਿੱਚ ਤਾਂ ਜ਼ਿਆਦਾ ਹੀ ਜ਼ਿਆਦਾ ਹੀ ਬੂਟੀਆਂ ਬਾਟੀ ਦੀਆਂ ਪਾਈਆਂ ਵੀ ਇਹਦੇ ਪਰ ਤਾਂ।
ਨਹੀਂ ਮੈਂ ਦੇਖਿਆ ਤਾਂ
ਇਹ ਕਿਸੇ ਦਾ ਪੈਕ ਹੋਇਆ ਪਿਆ ਲੱਗਦਾ ਮੈਨੂੰ।
ਕਿਸੇ ਦਾ ਤਾਂ।
ਲੈ ਲਓ, ਕੋਈ ਨਹੀਂ ਜੀ, ਸੂਟ ਤਾਂ ਨਹੀਂ ਭੇਜਣੇ ਨੇ ਬਾਹਰ।
ਬਾਹਰ ਨੂੰ ਭੇਜਣੇ ਆ, ਬਾਹਰ ਵਾਲੇ ਪਾਉਂਦੇ, ਅੰਦਰ ਵਾਲੇ ਨਹੀਂ ਪਾਉਂਦੇ ਹੈਗੇ।
ਤੂੰ ਇੱਧਰ ਵਾਲੇ ਵੀ ਪਾਉਂਦੇ ਆ।
ਨਾ ਨਾ ਨਾ, ਧੱਕੇ ਨਾਲ ਯਾਰ ਤੂੰ ਦੇਈ ਜਾਂਦਾ, ਤੂੰ ਕਹਿੰਦਾ ਸੇਲ ਹੋ ਗਿਆ ਯਾਰ, ਤੂੰ ਗਲ ਪਾਈ ਜਾਂਦਾ ਮੇਰੇ ਇਹਨੂੰ।
ਲੈਣੀ ਸਿੱਧਾ ਦੋ ਜਾਣਾ
ਵਿਆਹ ਨੂੰ ਲੈ ਕੇ ਜਾਵਾਂ।
ਹਾਂ ਵਿਆਹ ਹੋਣਾ, ਅਸੀਂ ਫੇਰ ਸ਼ਾਪਿੰਗ ਕਰਕੇ ਜਾਵਾਂਗੇ। ਹੁਣ ਕਿੰਨੇ ਕਿੰਨੇ ਮੀਟਰ ਦੀਆਂ ਦੋ ਦੋ ਦੀਆਂ ਇਹ?
ਢਾਈ ਢਾਈ।
ਅੱਛਾ ਢਾਈ ਢਾਈ।
ਇਹਨੂੰ ਤਾਂ ਦੋਏ ਵੱਡੀਆਂ ਕਿ ਚਾਰੇ ਵੱਢਤੀਆਂ।
ਹਾਂ ਕਰ
ਠੀਕ। ਧੰਨਵਾਦ ਵੀਰ, ਧੰਨਵਾਦ ਜੀ।
ਨਹੀਂ ਬਸ।
ਪਾਣੀ ਪਾਣੀ ਲਿਆ ਦਿਓ, ਸਿੰਪਲ ਪਾਣੀ।
ਕਿਰਨਾ ਪਾਣੀ ਲੈ ਕੇ ਇੱਧਰ।
ਹੂੰ। ਹਜੇ ਵੀ ਸੌ ਪੰਜ ਚ ਫਸੀ, ਹਜੇ ਵੀ ਸੌ ਪੰਜ ਚ ਫਸੀ ਵੀ ਹੈ।
ਸੂਟ ਉਹ ਕਿੰਨਾ ਸੋਹਣਾ। ਨਹੀਂ, ਉਹ ਪਿੰਕ ਸੂਟ ਦੇ।
ਜਿਹੜਾ ਜੀ ਇਹਦੇ ਪਰ ਨਿਗਾਹ ਖੜੀ ਹੈ ਜੀ ਇਹਦੀ, ਆ ਪਿੰਕ ਸੂਟ ਆ ਪਿਆ ਜਿਹੜਾ ਇੱਕ, ਉਹਨਾਂ ਚੋਂ ਇੱਕ ਕੈਂਸਲ ਕਰਦੇ ਆ, ਲੈ ਲੈ, ਹੋਰ ਕਿਆ ਹੋਊਗਾ।
ਕੱਟ ਤਾਂ
ਕੱਟਤਾ ਹੁਣ ਇਹ ਤਾਂ ਦੇਖ ਕੇ ਘਟਾਉਣਾ ਦਾ ਭਾਈ, ਇੰਨਾ ਸੌ ਸੌ ਪੰਜ ਨਹੀਂ ਪਈਦਾ ਹੁੰਦਾ, ਜਿਹੜਾ ਕਟਾ ਲਿਆ ਕਟਾ ਲਿਆ।
ਨਹੀਂ ਪਿੰਕ।
ਲੋ ਬਸ ਓਕੇ ਹੁਣ ਕੰਮ।
ਤੁਸੀਂ ਸੂਟ ਲੈਣਾ?
ਮੈਂ ਕਿਆ ਕਰਨਾ ਸੂਟ ਸਾਡਾ।
ਲੈ ਲਓ, ਇੱਕੋ ਇੱਕ ਸੂਟ ਕਸਾਇਆ ਵਾ ਹੁਣ, ਇੱਕੋ ਕਸਾਇਆ ਵਾ ਸਕਿਨ ਜਿਹਾ।
ਹਾਂ, ਕਿੰਨੀ ਕੁ ਵਾਰ ਪਾਇਆ ਮੈਂ? ਤਿੰਨ ਵਾਰ ਪਾਇਆ ਮੈਂ ਕਹਿੰਦਾ ਅੱਜ।
ਬਸ ਫਿਰ ਇੱਕੋ ਆ ਹੋਈ, ਅੱਜ ਫੇਰ ਚੱਕ ਕੇ ਲਿਆਈ ਤੀ ਮੈਂ, ਪਾਉਣ ਨਹੀਂ ਦਿੱਤਾ, ਬਸ ਇੱਕੋ।
ਹੂੰ ਦਵਾਉਂਗੀ ਜਣੀ ਅੱਜ ਸੂਟ,
ਦਵਾ ਦਵਾਉਂਗੀ ਕਿ ਲਾਉਂਗੇ?
ਦਵਾਉਂਗੀ ਸੂਟ ਜਿਹੜੀ ਅੱਜ ਮੈਨੂੰ।
ਦੇਖੋ ਮੈਂ ਬੈਂਕ ਖੋਲਿਆ ਹੋਇਆ।
ਬੈਂਕ ਹੈਗਾ ਤਾਂ ਹੈ, ਐਡਾ ਚੱਕਿਆ ਵਾ ਤਾਂ ਕੋਲ, ਮੇਰੇ ਕੋਲ ਤਾਂ ਹੈ ਨਹੀਂ।
ਖਾਲੀ ਹੈ।
ਦਿਖਾਈ ਇੱਕ ਮਿੰਟ, ਖੋਲੀ ਇਹਨੂੰ, ਖਾਲੀ ਉਕਲੀ ਰੱਖ ਕੇ ਖੋਲੀ, ਪਰਸ ਖੋਲੀ, ਉਕਲੀ ਰੱਖ ਕੇ ਜਿੱਕਣਾ ਰੱਖਿਆ ਵਾ ਤਾਂ। ਖੋਲੀ ਖੋਲੀ
ਕਿਸੇ ਦੇ ਆ ਪੈਸੇ ਦੇਣੇ ਜੀ।
ਖੋਲੀ ਹਜੇ ਉਧਰਲੀ ਸਾਈਡ ਤੱਤ ਪਾਈ ਨਹੀਂ।
ਲੈ ਬਸ, ਲੈ ਬਸ ਚਾਰਜਰ ਆ।
ਇਹਦਾ ਉਰੀ ਦੇ ਹੋ ਜਿਹੜੇ ਕਾ ਜਿਹੜੇ ਦੇਣੇ ਇਹਨਾਂ ਨੂੰ। ਚੱਲ ਚਾਰਜ ਹੋਈ ਜਾਵੇ ਇੰਨੀ ਬਹੁਤ ਆ ਪਰਸ ਟਾਈਮ ਨਾਲ।
ਹਾਂ ਕਰ ਦੋ ਵੀ ਬਸ, ਦੋ ਸੂਟਾਂ ਨਾਲ ਚਾਰਜ ਨਹੀਂ।
ਚਲੋ ਠੀਕ ਹੈ ਜੀ, ਪਹੁੰਚ ਗਏ ਜੀ।
ਦੇਖੀਆਂ
ਉਰੇ ਹੀ ਹੋ ਲੈਣੀ ਜੀ ਡਾਈ ਡੂਈ ਚੁੰਨੀਆਂ ਨੂੰ।
ਅੱਗੇ ਨਹੀਂ, ਕੱਲ੍ਹ ਨੂੰ ਦੇ ਦਾਂਗੇ।
ਚੱਲ ਰਿਹਾ ਪ੍ਰੋਜੈਕਟ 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 ਚੱਲ ਰਿਹਾ ਜੀ ਚੁੰਨੀਆਂ ਦੇ।
ਕੱਲ ਨੂੰ ਨਹੀਂ
ਕਿੰਨੀਆਂ ਚੁੰਨੀਆਂ? ਇੱਕ ਇੱਕ ਰੰਗ ਕਰਨਾ?
ਦੋ ਆਏ ਬਸ, ਜ਼ਿਆਦਾ ਨਹੀਂ ਹੈਗੀਆਂ।
ਦੇਖਦਾ, ਇੱਕ ਮਿੰਟ ਦੇਖਦਾ।
ਨਾਲ ਦੀ ਨਾਲ ਠੰਡਾ ਪਾਣੀ ਵੀ ਪਾਉਣਾ ਪੈਂਦਾ।
ਨਹੀਂ ਨਹੀਂ, ਤਾਂ ਬਸ ਹੋ ਗਈ ਇਹ।
ਹੋ ਗਿਆ ਕੰਮ ਓਕੇ ਇਹਦਾ ਤਾਂ ਬਸ।
ਹੋਰ ਕਿਆ।
ਚੱਲ ਲਓ ਜੀ, ਇਹ ਤਾਂ ਵਾਸ਼ਿੰਗ ਮਸ਼ੀਨ ਵਾਲਾ ਕੰਮ ਨਾਲ ਦੀ ਨਾਲ ਆ।
ਦੋ ਰੰਗ ਕਰਨੇ ਹੋ ਜਾਣੇ।
ਦੋ ਨਹੀਂ ਹੋਣੇ ਫਿਰ, ਦੋ ਦਾ ਕੱਲ੍ਹ ਨੂੰ ਮਿਲਣੇ ਆ। ਇੱਕ ਇੱਕ ਰੰਗ ਦਾ ਟਾਈਮ ਹੈਗਾ ਫਿਰ, ਦੋ ਦਾ ਨਹੀਂ ਟਾਈਮ ਲੱਗਣਾ।
ਹਾਂ
ਇਹਦਾ ਫਰੋਜੀ ਹੋਣਾ।
ਹਾਂ, ਚਿੱਟਾ ਤਾਂ ਵਿੱਚ ਹੀ ਹੈ,
ਕਿਵੇਂ ਕਰਨਾ ਰੰਗ ਪਾਣਾ, ਕਿਵੇਂ ਡਿਜ਼ਾਈਨ?
ਜਿਵੇਂ ਮਰਜ਼ੀ ਪਾ ਦੇ।
ਚਿੱਟਾ ਕੀ ਹੈ ਇਹਦੇ 'ਚ? ਆਲ ਓਵਰ ਸੂਟ ਹੈ ਕਿ ਫਰੋਜੀ ਹੈ ਸਲਵਾਰ?
ਹਾਂ, ਚਿ- ਚਿੱਟਾ ਜਿਹਾ ਕਮੀਜ਼ ਆ ਉਹਦੇ ਵਿੱਚ, ਚਿੱਟੀ ਸਲਵਾਰ ਆ, ਫਰੋਜੀ ਕਮੀਜ਼ ਆ।
ਸਲਵਾਰ ਫਰੋਜੀ। ਇਹਨੂੰ ਕਿਹੜਾ ਰੰਗ ਹੈ?
ਆ
ਇਹਦਾ ਕਿਹੜਾ ਬਣਨਾ?
ਆ ਦੇਖੋ।
ਦੋ।
ਹਾਂ।
ਇਹ ਵੀ ਇਦਾਂ ਹੀ ਹੈ। ਆ ਲਓ ਵੀਰੇ ਸੂਟ ਕਰ ਦਿੰਦੇ ਹਾਂ।
ਹਾਂ, ਚਿੱਟੀਆਂ ਸਲਵਾਰਾਂ, ਪਿੰਕ ਕਮੀਜ਼ ਹੈ, ਉਹਦਾ ਫਰੋਜੀ ਕਮੀਜ਼।
ਠੀਕ ਹੈ, ਠੀਕ ਹੈ, ਕਰ ਦਿੰਦੇ ਹਾਂ।
ਕਿੰਨਾ ਕੁ? ਚਾਰ ਵਜੇ।
ਲੈ ਜਿਓ।
ਲੈ ਜਾਓ ਤਾਂ ਹੁਣੇ ਕਰ ਦੇਣੀ ਉਹਨੇ, ਲੱਗ ਗਿਆ ਪਤਾ ਹੈਗਾ, ਉਹਨੇ ਕੰਮ ਖਿੱਚਿਆ ਪਿਆ ਪੂਰਾ, ਜ਼ੋਰ ਮਾਰਿਆ ਪਹਿਲਾਂ।
ਨਹੀਂ, ਇਹਦੇ ਫੜ
ਲਾਈ ਪਈ ਤਾਂ ਸੂਟਾਂ ਦੀ ਉਹਦਾ ਉਹ ਸੁਕਾ ਵੀ ਦਿੱਤੀ ਉਹਨੇ, ਪਾ ਵੀ ਦਿੱਤੀ।
ਚੱਲ ਦੋਸਤੋ,
ਚੱਲ ਆਦਾ ਆਪਣੇ ਹੁੰਦੇ ਹੁੰਦੇ ਹੀ ਕਰਤੀ।
ਤੁਸੀਂ ਆਪਣਾ ਸੂਟ ਦੇ ਦਿਓ ਸੀਉਣ।
ਚੱਲ।